ਡਾ ਅਗੇ ਬ੍ਰੇਕਾਂ ਹੀ ਕੋਈ ਨਹੀਂ ਕਾਰਦੇ ਚ ਵੱਡੇ ਚ ਗਰੇਗੇ ਮੇਰਾ ਘਰ ਸੱਜੇ ਪਾਸੇ ਹੈ ਘਰ ਮੁੜਦੀ ਨਹੀਂ ਮੁੜਦੀ ਨਹੀਂ ਤੋ ਕੀ ਸੁਖ ਦੇਵੇਗੀ ਇਸ ਤੋਂ ਕੀ ਸੁਖ ਲੈਣਾ ਮਨ ਸਾਰੇ ਪਾਸੇ ਜਾਂਦਾ ਹੈ ਪਰ ਜਦ ਇਹ ਨੂੰ ਕਹੀਏ ਰੱਬ ਵਾਲੇ ਘਰ ਜਾ ਨਹੀਂ ਜਾਂਦਾ ਮਮ ਘਰ ਆਓ ਮੇਰੇ ਮਿੱਤ ਨਹੀਂ ਆਂ ਪਾਵੇਂ ਮਿੱਤਰ ਕਰਕੇ ਆਵਾਜ਼ਾਂ ਮਾਰਦੇ ਨੇ ਗੁਰੂ ਅਰਜਨ ਦੇਵ ਜੀ ਇਹ ਨਹੀਂ ਜਾਂਦਾ ਪਰਮਾਤਮਾ ਦਾ ਘਰ ਤੇਰਾ ਘਰ ਹੈ ਪਰਵਾਰ ਦਾ ਘਰ ਰਸਤੇ ਦਾ ਪੜਾਓ ਹੈ ਜਿੱਥੇ ਤੂੰ ਜਾਂਦਾ ਹੈ ਜਿੱਥੇ ਤੂੰ ਰੋਜ਼ ਚਲਾ ਜਾਂਦਾ ਹੈ ਜਿੱਥੇ ਤੂੰ ਦਿਨ ਰਾਤ ਕੱਟਦਾ ਹੈ ਇਹ ਰਸਤੇ ਦਾ ਪੜਾਓ ਹੈ ਪ੍ਰਮਾਤਮਾ ਦਾ ਘਰ ਤੇਰਾ ਘਰ ਹੈ ਤੇ ਹੁਣ ਜਦ ਇਹਨੋਂ ਸੰਸਾਰ ਤੋਂ ਥੋੜਾ ਮੋੜੀਏ ਚੱਲ ਨਿਰੰਕਾਰ ਦੇ ਘਰ ਨਹੀਂ ਜਾਂਦਾ ਲਗਾਮੀ ਕੋਈ ਨਹੀਂ ਕੋੜੇ ਦੇ ਮੋਤੀ ਇਸਕਾਰ ਦੇ ਸਟੀering ਹੀ ਕੋਈ ਨਹੀਂ ਜਿੱਧਰ ਮੋੜੀਏ ਇਹ ਬਿਨਾ ਸਟੀering ਦੀ ਗੱਡੀ ਬਿਨਾ ਬ੍ਰੇਕਾਂ ਦੀ ਗੱਡੀ بس ਇਸ ਇਹ ਦੇ ਮਨ ਅਸਵਾਰ ਹੈ ਇਸ ਇਹ ਦੇ ਉੱਤੇ ਮਨੁੱਖ ਅਸਵਾਰ ਹੈ ਉਸ ਮਨ ਤੋਂ ਕੰਮ ਲੈ ਕੇ ਉਸ ਮਨ ਦੇ ਆਸਰੇ ਤੇ ਮਨੁੱਖ ਜੀਵਨ ਬਤੀਤ ਕਰ ਰਿਹਾ ਹੈ ਨਾ ਰੁਕਦਾ ਹੈ ਨਾ ਮੁੜਦਾ ਹੈ ਜ਼ਬਾਨ ਗਲਤ ਬੋਲਣਾ ਚਾਹੰਦੀ ਹੈ ਔਰ ਗਲਤ ਖਾਣਾ ਚਾਹੰਦੀ ਹੈ ਦੁਮਰਪਾਨ ਯਾ ਦੇਖਦੇ ਆਂ ਸ਼ਰਾਬ ਦਾ ਪੀਣਾ ਮਦਰਾ ਦਾ ਪੀਣਾ ਅਕਲ ਨੂੰ ਇਹ ਵਰਤਦਾ ਹੀ ਨਹੀਂ ਇਹ ਲਗਾਵਾ ਮਨ ਨੂੰ ਲਾਂਦਾ ਹੀ ਨਹੀਂ ਗੁਰੂ ਅਰਜਨ ਅਮਰਦਾਸ ਜੀ ਮਹਾਰਾਜ ਸਮਝ ਜਾਂਦੇ ਨੇ ਇਹ ਰਸਨਾ ਤੋਂ ਅਨਰਸ ਰਾਚ ਰਹੀ ਤੇਰੀ ਪਿਆਸ ਨਾ ਜਾਏ ਪਿਆਸ ਨਾ ਜਾਏ ਹੋਰ ਤੇ ਕਿਤੇ ਜੇ ਚਰ ਹਰ ਰਸ ਪੱਲੇ ਨਾ ਪਾ ਸਦਾ ਪਿਆਸੀ ਰਹੇਗੇ ਕੋਈ ਬੇਰੋਣੇ ਸਵਾਦ ਤੈਨੂੰ ਉਹ ਸਵਾਦ ਦੇ ਹੀ ਨਹੀਂ ਸਕਦਾ ਤੂੰ ਹਮੇਸ਼ਾ ਲਈ ਤ੍ਰਿਪਤ ਹੋ ਜਾਏ ਹਰ ਸਵਾਦੀ ਚੀਜ਼ ਮੂੰਹ ਪੈ ਜਾਂਦੀ ਹੈ ਤਿੰਨ ਚਾਰ ਦਿਨ ਲਗਾਤਾਰ ਖਾਓ ਮੂੰਹ ਪੈ ਜਾਂਦੀ ਹੈ ਫਿਰ ਬਦਲਣਾ ਪੈਂਦਾ ਉਹ ਚਾਰ ਪੰਜ ਦਿਨਾਂ ਚ ਮੂੰਹ ਪੈ ਜਾਂਦੀ ਹੈ ਫਿਰ ਬਦਲਣਾ ਪੈਂਦਾ ਇਹ ਤੇ ਹਕੀਕਤ ਹੈ ਇਹ ਤੇ ਇੱਕ ਸਚਾਈ ਹੈ ਪਰ ਜਿਸ ਦਾ ਸਵਾਦ ਰੋਜ਼ ਰੋਜ਼ ਵੱਧਦਾ ਹੈ ਰੋਜ਼ ਰੋਜ਼ ਵੱਧਦਾ ਹੈ ਅਗਮਈ ਹੈ ਦਿਨ ਦਿਨ ਚੜੇ ਸਵਾਯਾ ਨਾਨਕ ਹੋਤਨਾਗਾਠ ਉਸ ਪਾਸੇ ਮਨੁੱਖ ਦਾ ਮਨ ਨਹੀਂ ਜਾਂਦਾ ਸਾਰਾ ਸਰੀਰ ਗਲਤ ਜਾ ਰਿਹਾ ਹੈ ਕਿਸੇ ਪਾਸੇ ਪੈਰ ਗਲਤ ਜਾ ਰਹੇ ਨੇ ਹੱਥ ਗਲਤ ਕਰ ਰਹੇ ਨੇ ਮਨ ਦੇ ਇਸ਼ਾਰੇ ਨਾਲ ਕੋਈ ਬ੍ਰੇਕਾਂ ਹੀ ਕੋਈ ਨਹੀਂ ਲਗਾਵੇਂ ਨਹੀਂ ਗੁਰੂ ਅਮਰਦਾਸ ਜੀ ਮਹਾਰਾਜ ਸਮਝਾਉਂਦੇ ਨੇ ਇਹ ਸਰੀਰ ਮੇਰੇ ਆ ਇਸ ਜਗਮੇ ਆਏ ਕਿਆ ਤੁਦ ਕਰਮ ਕਮਾਇਆ ਕਿ ਕਰਮ ਕਮਾਇਆ ਤੁਦ ਸਰੀਰ ਆ ਜਾਂ ਤੂੰ ਜਗ ਮੇ ਆਇਆ ਕਾਰ ਦੇ ਚੱਲਣ ਦੀ ਕੀਮਤ ਹੈ ਜਿਤਨੀ ਸਪੀਡ ਨਾਲ ਚਲੇ ਉਹਦੀ ਕੀਮਤ ਬੜੀ ਵਧੀਆ ਆਕਾਰ ਹੈ ਪਰ ਹੁਣ ਕਹਿ ਦਈਏ ਇਹ ਚਲਦੀ ਤੇ ਹੈ ਰੁਕਦੀ ਨਹੀਂ ਇਹਦੇ ਚ ਬ੍ਰੇਕਾਂ ਨਹੀਂ ਲਗਾਈਆਂ ਗਈਆਂ ਇਹ ਮੁੜਦੀ ਵੀ ਨਹੀਂ ਇਹਦੇ ਸਟੀering ਵੀ ਕੋਈ ਨਹੀਂ ਕੋਈ ਕੌਡੀਆਂ ਤੋਂ ਵੀ ਲੈਣ ਨੂੰ ਤਿਆਰ ਨਹੀਂ ਹੋਵੇਗਾ ਕੌਡੀ ਤੋਂ ਕੋਈ ਮੁਫਤ ਦੇ ਚ ਵੀ ਲੈਣ ਨੂੰ ਤਿਆਰ ਨਹੀਂ ਹੋਵੇਗਾ ਐ ਚਲਦੀ ਤੇ ਹੈ ਮੁੜਦੀ ਨਹੀਂ ਜਲਦੀ ਤੇ ਹੈ ਰੁਕਦੀ ਨਹੀਂ ਤੇ ਤੇ ਮੌਤ ਨੂੰ ਦਾਵਤ ਦੇਣਾ ਹੈ ਰੂਹੇ ਜ਼ਮੀਨ ਦੇ ਚ ਮਨੁੱਖ ਨੇ ਜਿਸ ਜਿਸ ਨੂੰ ਵਰਤੇ ਆ ਉਹਦੇ ਨਾਲ ਰੋਕਣ ਦਾ ਸਾਧਨ ਜੁਟਾਇਆ ਹੈ ਘੋੜੇ ਨਾਲ ਹਾਥੀ ਨਾਲ ਉੱਠ ਨਾਲ ਬੈਲਾ ਨਾਲ ਸਾਈਕਲ ਨਾਲ ਮੋਟਰ ਕਾਰ ਨਾਲ ਹਵਾਈ ਜਹਾਜ਼ ਨਾਲ ਰੇਲਾਂ ਨਾਲ ਸਭ ਕੁਛ ਦੇ ਨਾਲ ਇਸ ਨੇ ਰੋਕਣ ਦਾ ਸਾਧਨ ਬਣਾਇਆ ਆਪਣੇ ਮਨ ਨਾਲ ਨਹੀਂ ਬਣਾਇਆ ਔਰ ਜਿਤਨੇ ਚਿਰ ਤੱਕ ਇਹ ਰੁਕਦਾ ਨਹੀਂ ਇਹ ਜਨਮ ਮਰਨ ਵੀ ਨਹੀਂ ਰੁਕੇਗਾ ਚਲਦਾ ਰਹੇਗਾ ਮਨ ਦੇ ਚੱਲਣ ਦੇ ਨਾਲ ਜਨਮ ਵੀ ਚਲਦਾ ਰਹੇਗਾ ਮਰਨ ਵੀ ਚਲਦਾ ਰਹੇਗਾ ਮਨ ਦੇ ਚੱਲਣ ਦੇ ਨਾਲ ਦੁੱਖ ਵੀ ਚਲਦਾ ਰਹੇਗਾ ਸੰਤਪ ਵੀ ਚਲਦਾ ਰਹੇਗਾ ਮਨ ਦੇ ਚੱਲਣ ਦੇ ਨਾਲ ਸਾਰਾ ਅਨਰਥ ਵੀ ਚੱਲਦਾ ਰਹੇਗਾ ਜਿੰਨੇ ਚਿਰ ਤੱਕ ਇਹਨੂੰ ਕੋਈ ਰੋਕਣ ਦਾ ਸਾਧਨ ਨਹੀਂ ਤੂੰ ਕਿਵੇਂ ਇਸ ਨੂੰ ਰੋਕੀਏ ਕਿੰਨ੍ਹੇ ਸਾਲਾਂ ਜੁਟਾਈਏ ਅੱਜ ਦਾ ਇਹ ਮਹਾਨ ਵਾਕ ਜਿਹਦੇ ਵਿੱਚ ਸ਼ਲੋਕ ਤੇ ਗੁਰੂ ਅਮਰਦਾਸ ਜੀ ਦੇ ਨੇ ਪੌੜੀਆਂ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀਆਂ ਨੇ ਸੌ ਰੁੱਠ ਦੀਵਾਰ ਹੈ ਪੌੜੀਆਂ ਸਾਰੀਆਂ ਗੁਰੂ ਰਾਮਦਾਸ ਜੀ ਦੀਆਂ ਨੇ ਸ਼ਲੋਕ ਬਹੁਤ ਆਤ ਦੇਚ ਗੁਰੂ ਅਮਰਦਾਸ ਜੀ ਦੇ ਨੇ ਮਹਲਾ 3 ਹੈ ਆਪ ਲੜੀ ਵਾਰ ਸਰਵਨ ਕਰੋ ਦਾਸ ਤੁਹਾਡੇ ਸਾਹਮਣੇ ਅਰਥ ਰਖੇ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿ ਸਤਨਾਮ ਵਾਹਿਗੁਰੂ ਸਾਹਿਬ ਜੀ ਸਲੂਕ ਮਹੱਲਾ ਤੀਜਾ ਹਸਤੀ ਸਿਰ ਜਿਉ ਅੰਕੁਸ਼ ਹੈ ਆਹਰਣ ਜਿਉ ਸਿਰ ਦੇ ਹਾਥੀ ਦੇ ਸਿਰ ਦੇ ਉੱਤੇ ਜੈਸੇ ਅੰਕੁਸ਼ ਹੈ ਤਾਈਓ ਕਾਬੂ ਹੈ ਓਂਜਨੇ ਅਹਿਰਣ ਦੇ ਉੱਤੇ ਲੋਹਾ ਸੋਨਾ ਆਪਣਾ ਸਿਰ ਰਖੇ ਤਾਂ ਕਿਸ ਕੀਮਤੀ ਮਸ਼ੀਨ ਬਣਦਾ ਹੈ ਗਹਿਣਾ ਬਣਦਾ ਹੈ ਉਹਦਾ ਰੂਪ ਸੁੰਦਰ ਬਣਦਾ ਹੈ ਆਪਣਾ ਸਿਰ ਥੱਲੇ ਲਿਆਵੇ ਆਪਣੇ ਆਪ ਨੂੰ ਥੱਲੇ ਲਿਆਵੇ ਅੰਖੁਸ਼ ਦੇ ਥੱਲੇ ਹਾਥੀ ਲਿਆਵੇ ਆਪਣਾ ਸਿਰ ਅਹਿਰਣ ਦੇ ਤੇ ਸਿਰ ਰਖੇ ਸੋਨਾ ਤੇ ਲੋਹਾ ਸਾਹਿਕਾਰ ਆਮਦ ਹੋ ਸਕਦੇ ਨੇ ਸੁਖਦਾਈ ਹੋ ਸਕਦੇ ਨੇ ਇਹ ਤਸ਼ਵੀਹ ਦੇ ਰਹੇ ਨੇ ਇਹ ਉਦਾਹਰਣ ਦੇ ਰਹੇ ਨੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਮਾਨਤਾ ਨੇ ਆਗਾ ਰਾਖ ਕ ਉਬੀ ਸੇ ਕਰੇ ਆਪਣਾ ਮਨ ਤੇ ਤਨ ਗੁਰੂ ਦੇ ਅੱਗੋਂ ਰੱਖ ਉਹਦੇ ਹਵਾਲੇ ਕਰ ਦੇ ਇਹਦੇ ਉੱਤੇ ਇੱਕ ਗਾਥਾ ਯਾਦ ਆਈ ਹੈ ਇਕ ਸੰਬੰਧ ਰੱਖਦੀਏ ਦਵਾਪਰੀ ਯੁੱਗ ਨਾਲ ਸ੍ਰੀ ਕ੍ਰਿਸ਼ਨ ਨਾਲ ਇਕ ਸੰਬੰਧ ਰੱਖਦੀਏ ਐਸੇ ਹੀ ਯੁੱਗ ਨਾਲ ਧੰਨ ਗੁਰੂ ਨਾਨਕ ਦੇਵ ਜੀ ਨਾਲ ਅਰਜਨ ਦਾ ਰਥ ਹੈ ਔਰ ਉਨੋ ਲਗੇ ਪੰਜ ਘੋੜੇ ਨੇ ਪੰਜ ਘੋੜੇ ਖਿੱਚਦੇ ਨੇ ਇਤਿਹਾਸਕਾਰਾਂ ਨੇ ਪ੍ਰਾਣਿਕ પ્રસੰਗ ਮਹਾਭਾਰਤ ਦਾ ਵੀ ਕ੍ਰਿਸ਼ਨ ਅਰ ਜੰਦੇ ਰਥਵਾਈ ਨੇ ਡਰਾਈਵਰ ਨੇ ਕੋਚਵਾਨ ਨੇ ਮੈਂ ਇੰਨੇ ਇਹ ਤੇ ਕੋਈ ਮਹਿਮਾ ਵਾਲੀ ਗੱਲ ਨਹੀਂ ਹੈ ਕ੍ਰਿਸ਼ਨ ਜੀ ਰਥਵਾਈ ਨੇ ਅਰਜਨ ਦੇ ਅਰਜਨ ਪਿੱਛੇ ਬੈਠਦਾ ਹੈ ਸੀਟ ਤੇ ਬਣੇ ਹੋਏ ਗੱਦੇ ਤੇ ਤੇ ਜਿਸ ਥਾਂ ਤੇ ਕੋਚਵਾਨ ਬੈਠਦਾ ਹੈ ਰਥ ਨੂੰ ਚਲਾਉਣ ਵਾਸਤੇ ਉੱਥੇ ਬੈਠਦੇ ਨੇ ਸ੍ਰੀ ਕ੍ਰਿਸ਼ਨ ਅਰਜਨ ਨੇ ਕਹਿ ਦਿੱਤਾ ਹੈ ਘੋੜੇ ਇਤਨੇ ਬਲਵਾਨ ਇਹਨਾਂ ਪੰਜਾਂ ਨੂੰ ਮੈਂ ਨਹੀਂ ਕਾਬੂ ਰੱਖ ਸਕਦਾ ਤੁਸੀਂ ਚਲਾਓ ਤੇ ਮੈਂ ਕਿਸੇ ਮੰਜ਼ਲੇ ਮਕਸੂਦ ਤੇ ਪਹੁੰਚ ਸਕਦਾ ਐ ਲੋ ਮੈਂ ਲਗਾਮ ਤੁਹਾਨੂੰ ਦਿੱਤੇ ਤੁਸੀਂ ਚਲਾਓ ਰਾਧਾ ਦੇ ਚ ਬੈਠਾ ਅਰਜਨ ਚਲਾ ਰਹੇ ਨੇ ਸ੍ਰੀ ਕ੍ਰਿਸ਼ਨ ਕਬੀਰ ਜੀ ਸੁਣੋ ਇਹ ਨਿ ਬਿਆਨ ਕਰਦੇ ਨੇ ਕਬੀਰ ਕੋਕਰ RAM ਕੋ ਮੁਤਿਆ ਮੇਰੋ ਨਾਮ ਗਲੇ ਹਮਾਰੇ ਜੈਵਰੀ ਜੈ ਖਿੰਚੇ ਤੈ ਜਾ ਗੱਲ ਦੇ ਚਪਟਾ ਪਾਇਆ ਰਸੀ ਹੈ ਪ੍ਰਭੂ ਤੇਰੇ ਹਵਾਲੇ ਕਰ ਦਿੱਤੀ ਜਿੱਥੇ ਲੈ ਜਾਂਦਾ ਲੈ ਜਾ ਜਿੱਧਰ ਤੂੰ ਖਿੱਚਦਾ ਚਲਦੇ ਜਿੱਧਰ ਤੂੰ ਲੈ ਜਾਏ ਲੈ ਜਾ ਦਰਸਲੇ ਜੀਵਨ ਦੇ ਰਥ ਨੂੰ ਪੰਜ ਗਿਆਨ ਇੰਦਰੀਆਂ ਦੇ ਇਹ ਘੋੜੇ ਲੱਗੇ ਹੋਏ ਨੇ ਇਹ ਸਰੀਰ ਚੱਲਦਾ ਹੈ ਇਹਨਾਂ ਪੰਜ ਗਿਆਨ ਇੰਦਰੀਆਂ ਦੇ ਰਾਹੀਂ ਅਰਜਨ ਇਹ ਕਹਿ ਰਹੇ ਨੇ ਇੱਕ ਘੋੜਾ ਕਿਸੇ ਪਾਸੇ ਜਾਣਾ ਚਾਹੁੰਦਾ ਹੈ ਦੂਜਾ ਘੋੜਾ ਕਿਸੇ ਪਾਸੇ ਜਾਣਾ ਚਾਹੁੰਦਾ ਹੈ ਅੱਖਾਂ ਕਿਸੇ ਪਾਸੇ ਜਾਣਾ ਚਾਹੁੰਦੀਆਂ ਨੇ ਕੰਨ ਕਿਸੇ ਪਾਸੇ ਜਾਣਾ ਚਾਹੁੰਦੇ ਨੇ ਰਸਤਾ ਇੱਕ ਪਕੜਦੇ ਹੀ ਨਹੀਂ ਇਹ ਮੇਰੇ ਕੋਲ ਕਾਬੂ ਨਹੀਂ ਹੁੰਦੇ ਨਹੀਂ ਹੁੰਦੇ ਐ ਲੋ ਲਗਾ ਤੁਸੀਂ ਚਲਾਓ ਇਹਦੇ ਉੱਤੇ ਜਿਹੜੀ ਮੈਂ ਗਾਥਾ ਜਨਮ ਸਾਖੀ ਦੇ ਵਿੱਚ ਪੜੀ ਬੜੀ ਬਾ ਕਮਾਲ ਲੈਣਾ ਜੇ ਘੋੜੀ ਤੇ ਅਸਵਾਰ ਨੇ ਅੱਜ ਅੰਦਰ ਪਿਆਸ ਜਾਗੀ ਏ ਤੜਪ ਜਾਗੀ ਏ ਬਾਰ ਬਾਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਨਾਮ ਸੁਣਿਆ ਔਰ ਕਈ ਦਫਾ ਸੁਣਿਆ ਅੱਜ ਪਿਆਸ ਜਾਗੀ ਏ ਜਾਣ ਹੈ ਸੁਣਿਆ ਹੋਇਆ ਉਸ ਦਿਨ ਸਫਲ ਸਮਝ ਲਓ ਜਿਸ ਦਿਨ ਪਿਆਸ ਪੈਦਾ ਹੋ कीर्तन कथा ਸੁਣਿਆ ਆ ਉਸ ਦਿਨ ਸਫਲ ਸਮਝ ਲੋ ਜਿਸ ਦਿਨੇ ਤੜਪ ਪੈਦਾ ਹੋ ਜਾਏ ਨਹੀਂ ਤੇ ਅਜੇ ਸਰੋਥੇ ਤੇ ਹਾਂ ਸੁਰਤ ਦੇ ਚ ਨਹੀਂ ਆ ਸਮਝ ਦੇ ਚ ਨਹੀਂ ਅਜੇ ਸੁਰਤ ਸੁਰਤ ਨਹੀਂ ਬਣੀ ਅਜੇ ਸੁਰਤ ਸਮਝ ਨਹੀਂ ਬਣੀ ਪਿਆਸ ਪੈਦਾ ਹੋ ਜਾਏ ਤੋ ਫਿਰ ਮਨੁੱਖ ਪਾਣੀ ਦੀ ਤਲਾਸ਼ ਕਰਵੇ ਤੜਪ ਪੈਦਾ ਹੋ ਜਾਏ ਤਾਂ ਮਨ ਉਸਾਧਨਾ ਕਰਦਾ ਨਹੀਂ ਤੇ ਨਹੀਂ ਕਰਦਾ ਨਹੀਂ ਕਰਦਾ ساری ਜ਼ਿੰਦਗੀ ਕਈ ਸੁਣਦੇ ਰਹਿੰਦੇ ਨੇ ਕੋਈ ਤੜਪ ਨਹੀਂ ਹੈ ਕੋਈ ਪਿਆਸ ਨਹੀਂ ਹੈ ساری ਜ਼ਿੰਦਗੀ ਕਈ ਪੜਦੇ ਰਹਿੰਦੇ ਨੇ ਕੋਈ ਤੜਪ ਨਹੀਂ ਹੈ ਕੋਈ ਪਿਆਸ ਨਹੀਂ ਹੈ ਪਿਆਸ ਪੈਦਾ ਹੋਵੇਗੀ ਹਿਰਦੇ 'ਚ ਹਿਰਦੇ ਨੂੰ ਛੁਆਉਂਦੇ ਹੀ ਨਹੀਂ ਬਾਣੀ ਨਾਲ ਭੁੱਖ ਮਿਟੇਗੀ ਭੋਜਨ ਦੀ ਬੁਰਕੀ ਜਦ ਕੰਠ ਤੋਂ ਥੱਲੇ ਜਾਏ ਇਹ ਮੂੰਹ ਚ ਬੁਰਕੀ ਪਾਉਂਦੀ ਹੈ ਭੋਜਨ ਦਾ ਥਾਲ ਗੋਪਿਆ ਰਹਿੰਦਾ ਹੈ ਭੋਜਨ ਵੀ ਪਿਆ ਰਹਿੰਦਾ ਹੈ ਤੇ ਭੁੱਖ ਵੀ ਪਈ ਰਹਿੰਦੀ ਹੈ ਗੁਰੂ ਦਾ ਸ਼ਬਦ ਵੀ ਪਿਆ ਹੈ ਸਾਹਮਣੇ ਹਿਰਦੇ ਵਿੱਚ ਦੁੱਖ ਵੀ ਹੈ ਕਲੇਸ਼ ਵੀ ਹੈ ਭੋਜਨ ਤਨ ਨਾਲ ਛੁਆਂਦੇ ਨਹੀਂ ਭੁੱਖ ਬਣੀ ਰਹਿੰਦੀ ਹੈ ਸ਼ਬਦ ਹਿਰਦੇ ਨਾਲ ਛੁਆਂਦੇ ਨਹੀਂ ਦੁੱਖ ਤੇ ਕਲੇਸ਼ ਬਣਿਆ ਰਹਿੰਦਾ ਹੈ ਤਰ੍ਹਾਂ ਤਰ੍ਹਾਂ ਦੀਆਂ ਗੰਭੀਰ ਚਿੰਤਾਵਾਂ ਬਣਿਆ ਰਹਿੰਦੀ ਹੈ ਘੋੜੀ ਤੇ ਅਸਵਾਰ ਹੋ ਕੇ ਚੱਲ ਪਏ ਨੇ ਲੈਣਾ ਜੀ ਰਸਤੇ ਦੇ ਚਦਾਈਆਂ ਕੋਲ ਪੁੱਛਦੇ ਨੇ ਨਾਨਕ ਤਪੇ ਦਾ ਘਰ ਕਿੱਥੇ ਦੱਸੋ ਰਾਹੀ ਕਹਿੰਦੇ ਨਾਨਕ ਤਪੇ ਦੇ ਘਰ ਜਾਣਾ ਆ ਉਹਨਾਂ ਦੇ ਨਾਲ ਪਹਿਲੇ ਪਹਿਲੇ ਇਹ ਨਾਮ ਪਰਚਲਤ ਹੋਇਆ ਸੀ ਤਪਾ ਨਾਨਕ ਜੀ ਤਪਾ ਨਾਨਕ ਜੀ ਰਾਹੀ ਕਹਿੰਦੇ ਨੇ ਅੱਗੇ ਅੱਗੇ ਉਹ ਚੱਲ ਪੈਂਦਾ ਥੋੜੀ ਦੂਰ ਚੱਲਣ ਤੋਂ ਬਾਅਦ ਫਿਰ ਰਸਤੇ 'ਚ ਜਦ ਕੋਈ ਰਾਹੀ ਮਿਲਦੇ ਨੇ ਫਿਰ ਪੁੱਛਦਾ ਹੈ ਨਾਨਕ ਤਪੇ ਦਾ ਘਰ ਕਿੱਥੇ ਹੈ ਅੱਗੇ ਅੱਗੇ ਉਹ ਫਿਰ ਅੱਗੇ ਚੱਲਦਾ ਜਨਮ ਸਾਖੀ ਜਿੱਥੇ ਤੱਕ ਮੇਰਾ ਅੰਦਾਜ਼ਾ ਸਤ ਅੱਠ ਦਫਾ ਲਿਖਿਆ ਹੈ ਪਰ ਕਿਉਂਕਿ ਕਾਵੇ ਸ਼ੈਲੀ ਚ ਲਿਖਿਆ ਹੈ ਔਰ ਬੜੇ ਸੋਹਣੇ ਡੰਗ ਨਾਲ ਲਿਖਿਆ ਫਿਰ ਚਲਦੇ ਨੇ ਰੁਕਦੇ ਨਹੀਂ ਦਰਸਲ ਗੁਰੂ ਦਾ ਘਰ ਅੱਗੇ ਸਾਡਾ ਘਰ ਪਿੱਛੇ ਸੁਰਤ ਅੱਗੇ ਗਈ ਸ਼ਬਦ ਨਾਲ ਜੁੜੇਗੀ ਨਰੰਕਾਰ ਨਾਲ ਜੁੜੇਗੇ ਸੁਰਤ ਪਿੱਛੇ ਚਲੀ ਗਈ ਪਰਿਵਾਰ ਨਾਲ ਜੁੜੇਗੀ ਕਾਰੋਬਾਰ ਨਾਲ ਜੁੜੇਗੇ ਇੱਥੇ ਬੈਠੇ ਆ ਵੀ ਸੁਰਤ ਪਿੱਛੇ ਜਾ ਸਕਦੀ ਹੈ ਗਈ ਬਾਜ਼ਾਰ ਦੇ ਇੱਥੇ ਬੈਠੇ ਆ ਵੀ ਸੁਰਤ ਅੱਗੇ ਜਾ ਸਕਦੀ ਜੁੜ ਗਈ ਸ਼ਬਦ ਨਾਲ ਇਹ ਅੱਗੇ ਵੀ ਜਾਂਦੀ ਹੈ ਪਿੱਛੇ ਵੀ ਜਾਂਦੀ ਹੈ ਪਰ ਜ਼ਿਆਦਾਤਰ ਚੋਂ ਕੇ ਪਿੱਛੇ ਜਾਂਦੀ ਹੈ ਐਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਅਗਾਹ ਕੋ ਉਤਰਾ ਪਿੱਛਾ ਫੇਰ ਨਾ ਮੋੜੜਾ ਨਾਨਕ ਸਿੰਘ ਇਹ ਆਵਾਰ ਬੌੜ ਨਾ ਹੋਵੇ ਜਨਮ ਅੱਗੇ ਵੇਖ ਅੱਗੇ ਚੱਲ ਕੀ ਮੜ ਮੜ ਕੇ ਪਿੱਛੇ ਦੇਖਦਾ ਜਦ ਗੁਟਕਾ ਤੇਰੇ ਹੱਥੇ 'ਚ ਕਿਉਂ ਪਿੱਛੇ ਤੇਰੀ ਸੁਰਤ ਜਾਇ ਬੈਠਾ ਤੂੰ ਸਤਸੰਗ ਦੇ 'ਚ ਕਿਉਂ ਤੇਰੀ ਸੁਰਤ ਪਿੱਛੇ ਜਾਇ ਜਪਦਾ ਜ਼ਬਾਨ ਨਾਲ ਤੋ ਵਾਹਿਗੁਰੂ ਵਾਹਿਗੁਰੂ ਪਿਆ ਕਿਉਂ ਸੁਰਤ ਤੇਰੀ ਪਿੱਛੇ ਜਾਇ ਗੁਰੂ ਦਾ ਘਰ ਅੱਗੇ ਹੀ ਹੈ ਪਿੱਛੇ ਹੋ ਨਹੀਂ ਸਕਦਾ ਆਪਣਾ ਸਭ ਕੁਝ ਪਿੱਛੇ ਆਪਣਾ ਸਭ ਕੁਝ ਪਿੱਛੇ ਗੁਰੂ ਅੱਗੇ ਪ੍ਰਭੂ ਅੱਗੇ ਚੱਲਦੇ ਆ ਚੱਲਦੇ ਆ ਫਿਰ ਰਾਹੀ ਮਿਲੈ ਨੇ ਲੈਣਾ ਜੀ ਉਸੇ ਹੀ ਤੜਪ ਨਾਲ ਪੁੱਛਦੇ ਨੇ ਉਸੇ ਹੀ ਪਿਆਸ ਨਾਲ ਪੁੱਛਦੇ ਨੇ ਨਾਨਕ ਤਪੇ ਦਾ ਘਰ ਕਿੱਥੇ ਲਾਹਣਿਕ ਤਪੇ ਦਾ ਕਰਕੇ ਫੇ ਉਹਦੇ ਪੁੱਛਣ ਦੇ ਚ ਪਿਆਸ ਸੀ ਉਹਦੇ ਪੁੱਛਣ ਦੇ ਢੰਗ ਦੇ ਤੜਪ ਸੀ ਉਹਦੇ ਨੇਤਰ ਦੱਸਦੇ ਸਨ ਉਸ ਦਾ ਪੁੱਛਣਾ ਦੱਸਦਾ ਸੀ ਰਾਹੀ ਕਹਿੰਦੇ ਨੇ ਅੱਗੇ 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 ਹੁਣ ਜਿਤਨੀ ਦਫਾ ਲਿਖਿਆ ਹੋਇਆ ਉਤਨੀ ਦਫਾ ਮੈਂ ਨਾ ਦੁਹਰਾਵਾਂ ਸੰਸ਼ੇ ਚੱਲ ਪੈਂਦੇ ਨੇ ਅੱਗੇ ਅੱਗੇ ਚਲਦੇ ਆਂ ਚਲਦੇ ਆਂ ਹੁਣ ਲੈਣਾ ਜੀ ਕੀ ਕਰਦੇ ਨੇ ਹੁਣ ਮੰਜ਼ਿਲ ਤੋਂ ਮੰਜ਼ਿਲ ਦਾ ਪਤਾ ਪੁੱਛਦੇ ਨੇ ਰਸਤੇ 'ਚ ਮੰਜ਼ਿਲ ਆ ਗਈ ਹੁਣ ਗੁਰੂ ਨਾਨਕ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਨੇ ਪਹਿਲੇ ਰਾਈਆਂ ਤੋਂ ਗੁਰੂ ਨਾਨਕ ਦਾ ਪਤਾ ਪੁੱਛਦੇ ਸਨ ਹੁਣ ਗੁਰੂ ਨਾਨਕ ਤੋਂ ਗੁਰ ਨਾਨਕ ਦਾ ਪਤਾ ਪੁੱਛਦੇ ਨੇ ਯਕੀਨ ਜਾਣੋ ਜਿਤਨੇ ਚਿਰ ਤੱਕ ਸੁਰਤ ਉੱਥੇ ਨਹੀਂ ਜਾਂਦੀ ਗੁਰੂ ਕੋਲ ਹੀ ਪੁੱਛਣਾ ਹੈ ਪ੍ਰਭੂ ਦੇ ਘਰ ਦਾ ਪਤਾ ਤਾਂ ਹੀ ਕੁਝ ਪਤਾ ਚਲੇਗਾ ਹੋ ਜ ਨਹੀਂ ਚਲੇਗਾ ਇਹ ਇੱਕ ਹਕੀਕਤ ਹੈ ਸਚਾਈ ਹੈ ਜਣੇ ਕੋਨੇ ਕੋਲ ਪੁੱਛਣ ਨਾਲ ਕੁਝ ਵੀ ਨਹੀਂ ਬਣੇਗਾ ਕੁਝ ਵੀ ਨਹੀਂ ਬਣੇਗਾ ਧੰਨ ਗੁਰ ਨਾਨਕ ਦੇਵ ਜੀ ਨੂੰ ਪੁੱਛਦੇ ਨੇ ਰਾਹੀ ਦਸੋਗੇ ਨਾਨਕ ਤਪੇ ਦੇਗਾ ਘਰ ਮੈਂ ਜਾਣਾ ਹੈ ਨਾਨਕ ਤਪੇ ਦਾ ਘਰ ਕਿੱਥੇ ਹੈ ਸਤਗੁਰ ਕਹਿੰਦੇ ਨੇ ਨਾਨਕ ਤਪੇ ਦੇ ਘਰ ਜਾਣਾ ਹਾਂ ਨਾਨਕ ਤਪੇ ਦੇ ਘਰ ਜਾਣਾ ਮੈਂ ਹੋਰ ਕਿਧਰੇ ਨਹੀਂ ਜਾਣਾ ਉੱਥੇ ਹੀ ਜਾਣਾ ਹੈ ਅੱਛਾ ਚਲੋ ਆਪਾਂ ਲੈ ਚੱਲਦੇ ਹਾਂ ਲਗਾਮ ਪਕੜ ਲਈਏ ਗੁਰੂ ਨਾਨਕ ਨੇ ਕੋੜੀ ਤੇ ਬੈਠੇ ਨੇ ਲੈਣਾ ਜੀ नानक जी नानक ਦੇ ਖੋਜੀ ਨੂੰ ਲੈ ਜਾ ਰਹੇ ਨੇ ਖੁਦ ਆਪਣੇ ਘਰ ਇਸ ਸਾਖੀ ਤੋਂ ਮੈਂ ਇਹ ਪ੍ਰੇਰਣਾ ਲਈ ਜੇਦੀ ਜ਼ਿੰਦਗੀ ਦੀ ਲਗਾਂ ਗੁਰੂ ਨਾਨਕ ਆਪ ਨਾ ਪਕੜੇ ਉਹ ਗੁਰੂ ਨਾਨਕ ਦੇ ਘਰ ਤੱਕ ਨਹੀਂ ਪਹੁੰਚ ਸਕਦਾ ਨਹੀਂ ਪਹੁੰਚ ਸਕਦਾ ਪਰ ਗੁਰਨਾਨਕ ਉਸ ਦੀ ਜ਼ਿੰਦਗੀ ਦੀ ਢੋਰ ਪਕੜਦਾ ਹੈ ਜ਼ਰੂਰ ਪਕੜਦਾ ਹੈ ਜਿਹੜਾ ਲੈਣੇ ਦੀ ਤਰ੍ਹਾਂ ਪੁੱਛੇ ਨਾਨਕ ਤਪੇ ਦਾ ਘਰ ਕਿੱਥੇ ਨਾਨਕ ਤਪੇ ਦਾ ਘਰ ਕਿੱਥੇ ਨਾਨਕ ਤਪੇ ਦਾ ਘਰ ਕਿੱਥੇ ਤਾਂ ਜਾ ਕੇ ਕਿਧਰੇ ਖੇਡ ਬਣਦੀਏ ਗੁਰ ਨਾਨਕ ਨੇ ਹੀ ਆਪਣੇ ਘਰ ਤੱਕ ਪਹੁੰਚਾਇਆ ਰਾਈ ਤੇ ਕਹਿੰਦੇ ਰੇ ਅੱਗੇ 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 ਕਿਤਨੇ ਵੀ ਡੇਰਿਆਂ 'ਚ ਧੱਕੇ ਖਾਓ ਅੱਗੇ ਹੀ ਅੱਗੇ ਖੇਡ ਤੇ ਉਦੋਂ ਬਣੇਗੀ ਜਦ ਸੁਰਤ ਸ਼ਬਦ ਨਾਲ ਜੁੜੇਗੀ ਉਹ ਜ ਨਹੀਂ ਬਣੇਗੀ ਖੇਡ ਉਹ ਜੋ ਹੈ ਨਹੀਂ ਬਣੇਗੀ ਖੇਡ ਲਗਾਮ ਪਕੜਾ ਦਿਤੀ ਹੈ ਪੰਜ ਘੋੜਿਆਂ ਦੀ ਲਗਾਮ ਅਰਜਨ ਨੇ ਪਕੜਾ ਦਿੱਤੀ ਹੈ ਕ੍ਰਿਸ਼ਨ ਨੂੰ ਹੁਣ ਜਿਸ ਪਾਸੇ ਲੈ ਜਾਣਾ ਹੈ ਗੁਰੂ ਇਸ ਮਨ ਨੂੰ ਜਿਸ ਪਾਸੇ ਤੁਸੀਂ ਲੈ ਜਾਣਾ ਹੈ ਜਿੱਧਰ ਤੁਸੀਂ ਮੋੜਨਾ ਹੈ ਹੁਣ ਡਰਾਈਵਰ ਤੁਸੀਂ ਹੁਣ ਚਲਾਣ ਵਾਲੇ ਤੁਸੀਂ ਅਸੀਂ ਮਨ ਤੁਹਾਡੇ ਹਵਾਲੇ ਕਰ ਦਿੱਤਾ ਗੱਲ ਖਤਮ ਇਹ ਮਨ ਤੈਨੂੰ ਦੇਸਾ ਮੈਂ ਤੈਨੂੰ ਦੇ ਦਿੱਤਾ ਮੈਂ ਆਪਣੇ ਕੋਲ ਰੱਖਦਾ ਹੀ ਨਹੀਂ ਮਹਾਰਾਜ ਕਹਿੰਦੇ ਨੇ ਉਹਨ ਮਫਦੇ ਚ ਨਾ ਦੇ ਅਸੀਂ ਤੈਨੂੰ ਕੁਝ ਦਿਆਂਗੇ ਤੂੰ ਵੇਚ ਸਾਡੇ ਤੇ ਮਨ ਵੇਚ ਸਤ ਗੁਰ ਕੇ ਪਾਸ ਵੇਚ ਬਦਲੇ ਚ ਲੈ ਜਿਤਨੇ ਤੇਰੇ ਲੋਕ ਪਰਲੋਕ ਦੇ ਕਮ ਨੇ ਇਹ ਸਾਰੇ ਗੁਰੂ ਆਪੇ ਹੀ ਸਵਾਰ ਦੇਗਾ ਮਨ ਬੇਚੇ ਸਤ ਗੁਰ ਕੇ ਪਾਸ ਤਿਸ ਸੇਵਕ ਕੇ ਕਾਰਜ ਰਾਸ ਕਿਧਰੇ ਕਿਧਰੇ ਸਤ ਸੰਗ ਨੂੰ ਵਾਪਾਰ ਵੀ ਕੇ ਸ਼ਾਵਾ ਪਾਰੇ ਦਵਾਰੇ ਆਏ ਵਖਰੇ ਕਾਡੋ ਸੌਦਾ ਕਰਾ ਗੁਰ ਬਾਣੀ ਗੁਰੂ ਕੈnde ਦੇਥੇ ਮਨ ਲੈ ਜਾ ਪਰਮ ਅਨੰਦ परम खेड़ा जितने चिर तक मन मेरे कोल है ते मैं अपना जीवन अपने मन दे आशरे ते बितेत कर रहा हूं उसे नो कहंदे न मनमुख और मन दा एक स्वभाव है चलना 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 रुकना ही नहीं खड् आ गए तो खड्डे च गिरना है दलदल आ गई है तो दलदल दे च गिरना है नरक आ गया तो नरक दे च गिरना है मन इस तरह ही चलता है ਕਿਉਂਕਿ ਰੁਕਦਾ ਹੀ ਨਹੀਂ ਤੇ ਜਨਮ ਮਰਨ ਨੂੰ ਚਲਾਈ ਜਾ ਰਿਹਾ ਹੈ ਚਲਾਈ ਜਾ ਰਿਹਾ ਹੈ ਚਲਾਈ ਜਾ ਰਿਹਾ ਹੈ ਅਗਰ ਇਹ ਰੁਕ ਜਾਏ ਤਾਂ ਜਨਮ ਮਰਨ ਵੀ ਰੁਕ ਜਾਏ ਜਿਤਨੇ ਚਿਰ ਤੱਕ ਮਨ ਚੱਲਦਾ ਪਿਆ ਸਮਝ ਲੈਣਾ ਜਨਮ ਮਰਨ ਚੱਲਦਾ ਰਹੇਗਾ ਚੱਲਦਾ ਰਹੇ ਇਹ ਪਹਿਚਾਨ ਹੈ ਇਹ ਮੂਲ ਪਹਿਚਾਨ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਜਿਵੇਂ ਹਾਥੀ ਦੇ ਸਿਰ ਤੇ ਅੰਕੁਰ ਸ ਹੈ ਜਿਵੇਂ ਅਰਣ ਜਤੇ ਸਿਰ ਰੱਖਿਆ ਹੈ ਲੋਹੇ ਤੇ ਸੋਨੇ ਨੇ ਇਸ ਤਰ੍ਹਾਂ ਹੀ ਤੂੰ ਆਪਣਾ ਸਿਰ ਆਪਣਾ ਮਨ ਤੇ ਤਨ ਗੁਰੂ ਦੇ ਹਵਾਲੇ ਕਰ ਔਰ ਇਸ ਤਰ੍ਹਾਂ ਅਣਥਕ ਹੋ ਕੇ ਸੇਵਾ ਕਰ ਖੜੇ ਹੋ ਕੇ ਸੇਵਾ ਕਰ ਆਪਣਾ ਮਨ ਅਰਪਣ ਕਰਕੇ ਆਪਣਾ ਤਨ ਅਰਪਣ ਕਰਕੇ ਹਾਂ ਜੀ ਈਓ ਗੁਰਮੁਖ ਆਪ ਨਿਵਾਰੀ ਆ ਸਬਰਾਂ ਸ੍ਰਿਸ਼ਟ ਕਾਲੀ ਇਸ ਤਰ੍ਹਾਂ ਗੁਰਮੁਖ ਬਣ ਕੇ ਆਪਾ ਭਾਵ ਦਾ ਤਿਆਗ ਕਰੀਏ ਇਹਦੇ ਨਾਲ ਹੁੰਦਾ ਕਿ ਇਹ ਤੂੰ ਸਾਰੀ ਸ੍ਰਿਸ਼ਟੀ ਦਾ ਰਾਜ ਲੈ ਲੇ ਬਾਹ ਤੂੰ ਮਾਲਕ ਬਣ ਜਾਏਗਾ ਸਾਰੀ ਸ੍ਰਿਸ਼ਟੀ ਦਾ ਮਾਲਕ ਵੀ ਆਪਣੇ ਮਨ ਦਾ ਗੁਲਾਮ ਹੁੰਦਾ ਔਰ ਜੋ ਆਪਣੇ ਮਨ ਦਾ ਮਾਲਕ ਬਣ ਜਾਂਦਾ ਉਹ ਸਾਰੀ ਦੁਨੀਆ ਦਾ ਮਾਲਕ ਬਣ ਜਾਂਦਾ ਕਿਉਂਕਿ ਦੁਨੀਆ ਦਾ ਜੋ ਮਾਲਕ ਹੈ ਉਸ ਨਾਲ ਸੰਬੰਧ ਜੁੜ ਜਾਂਦਾ ਪਰਸਨਲ ਜੋ ਹੈ ਰਿਸ਼ਤਾ ਜੁੜ ਜਾਂਦਾ ਹੈ ਹਾਂਜੀ ਨਾਨਕ ਗੁਰਮੁਖ ਬੁੱਝੀਆ ਜਾਂ ਆਪੇ ਨਦਰ ਕਰੇ ਜਿਸ ਦੇ ਉੱਤੇ ਪ੍ਰਭੂ ਦੀ ਕਿਰਪਾ ਹੋ ਜਾਂਦੀ ਏ ਉਹ ਗੁਰਮੁਖ ਬਣ ਕੇ ਗੁਰੂਦਵਾਰਾ ਇਸ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਇਸ ਹਾਲਤ ਨੂੰ ਪ੍ਰਾਪਤ ਕਰ ਲੈਂਦਾ ਮਹੱਲਾ ਤੀਜਾ ਜਿਨ ਗੁਰਮੁਖ ਨਾਮ ਧਿਆਇਆ ਆਇ ਤੇ ਪ੍ਰਮਾਨ ਗੁਰਮੁਖ ਹੋ ਕੇ ਆਪਣੇ ਆਪ ਨੂੰ ਨਿਛਾਵਰ ਕਰਕੇ ਦੇਖੇ ਅਰਪਣ ਕਰਕੇ ਜਿਨ੍ਹਾਂ ਨੇ ਨਾਮ ਜਪਿਆ ਹੈ ਉਹਨਾਂ ਦਾ ਹੀ ਸੰਸਾਰ ਤੇ ਆਇਆ ਪ੍ਰਵਾਨ ਹੈ ਉਹਨਾਂ ਨੇ ਹੀ ਆਪਣਾ ਜਨਮ ਸਫਲ ਕੀਤਾ ਹੈ ਜੀਵਨ ਸਫਲ ਕੀਤਾ ਹੈ ਹਾਂਜੀ ਨਾਨਕ ਕੁਲ ਉਧਾਰ ਹੈ ਆਪਣਾ ਦਰਗਾਹ ਪਵਹਿ ਮਾਣ ਐਸੇ ਪੁਰਸ਼ ਦੀ ਆਪਣੀ ਇੱਕ ਆਭਾ ਹੁੰਦੀ ਹੈ ਜਿਹਨੂੰ ਓਰਾ ਕਹਿੰਦੇ ਨੇ ਉਸ ਔਰੇ ਦੀ ਲਪੇਟ ਦੇਚ ਉਸ ਆਵਾ ਦੀ ਲਪੇਟ ਦੇਚ ਜਿਹੜੇ ਵੀ ਆਂਦੇ ਨੇ ਉਹ ਪ੍ਰੇਰਿਤ ਹੁੰਦੇ ਨੇ ਤੇ ਐਸੀ ਆਵਾ ਕਿਦਰੇ ਕਰਦੇ ਚ ਹੋਵੇ ਤਾਂ ਪ੍ਰੇਰਿਤ ਤੇ ਹੋਣਗੇ ਹਾਂਜੀ ਪੌੜੀ ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆ ਗੁਰੂ ਨੇ ਇਹ ਸੇਵਕ ਇਹ ਸਖੀਆਂ ਜੋ ਸਿੱਖ ਰੂਪ ਦੇਚ ਨੇ ਸੇਵਕ ਰੂਪ ਦੇਚ ਨੇ ਆਪ ਆਪਣੇ ਨਾਲ ਜੋੜੀਆਂ ਨੇ ਆਪ ਆਪਣੇ ਅੰਗ ਸੰਗ ਰੱਖੀਆਂ ਨੇ ਹਾਂ ਜੀ ਇੱਕ ਸੇਵਕ ਗੁਰਪਾਸ ਇੱਕ ਗੁਰਕਾਰਾ ਲਈ ਆ ਇੱਕ ਨੂੰ ਸਿਮਰਨ ਦੇ ਚਲਾਇਆ ਇੱਕ ਨੂੰ ਸੇਵਾ ਦੇ ਚਲਾਇਆ ਆਪ ਦੀ ਗਿਆਥਲੀ ਅਰਜ਼ ਕਰਾਂ ਭਾਵਪੂਰਤ ਹੋ ਕੇ ਸੇਵਾ ਹੋ ਰਹੀਏ ਇਹ ਸੇਵਾ ਵੀ ਸਿਮਰਨ ਹੈ ਕਿਉਂਕਿ ਭਾਵਨਾ ਕਰਕੇ ਗੁਰੂ ਦੇ ਨਿਕਟ ਰਹੇਗਾ ਪਰ ਸਿਮਰਨ ਚੱਲ ਰਿਹਾ ਹੈ ਭਾਵਨਾ ਅਧੇਨ ਭਾਵਨਾ ਹੀਨ ਬਿਨਾ ਭਾਵਨਾ ਤੋਂ ਪੜ੍ਹੀ ਜਾ ਰਹੀ ਹੈ ਬਾਣੀ ਬਿਨਾ ਭਾਵਨਾ ਤੋਂ ਜਪਿਆ ਜਾ ਰਿਹਾ ਹੈ ਵਾਹਿਗੁਰੂ ਵਾਹਿਗੁਰੂ ਭਾਵਨਾ ਹੀਨ ਸਿਮਰਨ ਸਿਮਰਨ ਨਹੀਂ ਹੈ ਭਾਵਨਾ ਲੈਨ ਸੇਵਾ ਇਹ ਵੀ ਸਿਮਰਨ ਹੋ ਜਾਂਦੀ ਇੱਕ ਸੇਵਕ ਗੁਰੂ ਪਾਸ ਇੱਕ ਗੁਰ ਕਾਰੇ ਲਾਇਆ ਗੁਰੂ ਨੇ ਸੇਵਾ ਚਲਾਇਆ ਹੈ ਤੇ ਵਾਕਈ ਗੁਰੂ ਨੇ ਸੇਵਾ ਚਲਾਇਆ ਹੋਇਆ ਪਹਿਚਾਨ ਕੀ ਹੋਵੇਗੀ ਭਾਵਨਾ ਨਾਲ ਭਜਿਆ ਹੋਇਆ ਹਿਰਦੈ ਵਾਹਿਗੁਰੂ ਵਾਹਿਗੁਰੂ ਉਸ ਦਾ ਹਿਰਦੈ ਪਿਆ ਕਰਦਾ ਹੈ ਔਰ ਉਸ ਸੇਵਾ ਪਿਆ ਕਰਦਾ ਮਹਾਰਾਜ ਕਹਿੰਦੇ ਨੇ ਇੱਕ ਅਦਨੋਂ ਉਸ ਨੇ ਸੇਵਾ ਚਲਾਇਆ ਹੈ ਇੱਕ ਅਦਨੋਂ ਆਪਣੇ ਕੋਲ ਬਿਠਾਇਆ ਸਿਮਰਨ ਦੇ ਜੋੜਿਆ ਇੱਕ ਨੂੰ ਸੇਵਾ ਦੇ ਜੋ ਹੈ ਜੋੜਿਆ ਹੈ ਗੁਰੂ ਨੇ ਇਸ ਤਰ੍ਹਾਂ ਦੀ ਮਹਿਮਾ ਵਰਤਾਈ ਹੋਈ ਹੈ ਹਾਂ ਜੀ ਜਿੰਨਾ ਗੁਰ ਪਿਆਰਾ ਮਨ ਚਿੱਤ ਤਿਨਾ ਭਾਉ ਗੁਰੂ ਦੇਵਾਈਆ ਜਿਨਾਂ ਨੂੰ ਭਾਉ ਦੇਖੇ ਚਿੱਤ ਦੇ ਚ ਗੁਰੂ ਆਪ ਵਸਿਆ ਸੇਵਾ ਕਰਦੇ ਆਇਆ ਸਿਮਰਨ ਕਰਦੇ ਆਇਆ ਸਮਝ ਲਓ ਇਹ ਮਹਾਨ ਬਖਸ਼ਿਸ਼ ਹੈ ਉਹਨਾਂ ਤੇ ਇਹ ਆਪ ਗੁਰੂ ਦੀ ਦਿੱਤੀ ਹੋਈ ਮਹਾਨ ਦੇਨ ਹੈ ਭਾਉ ਕਰਕੇ ਸੇਵਾ ਕਰ ਰਹੇ ਨੇ ਭਾਉ ਕਰਕੇ ਸਿਮਰਨ ਕਰ ਰਹੇ ਨੇ ਮੈਂ ਫਿਰ ਅਰਜ਼ ਕਰਾਂ ਭਾਉ ਕਰਕੇ ਸੇਵਾ ਕਰ ਰਹੇ ਨੇ ਸਿਮਰਨ ਹੈ ਬਿਨਾ ਭਾਵ ਤੋਂ ਸੇਵਨ ਕਰ ਰਹਿਣੇ ਸਿਮਰਨ ਨਹੀਂ ਹੈ ਨਹੀਂ ਖੇੜ ਤੇ ਸਾਰੀ ਭਾਵ ਦੀ ਖੋਲ ਕੇ ਗੱਲ ਕਰ ਦਿੱਤੀ ਹੈ ਗੁਰੂ ਨੇ ਭਾਵ ਪਾ ਦਿੱਤਾ ਹੈ ਕਿਸੇ ਸੇਵਕ ਦੇ ਚ ਕਿਸੇ ਸਤਸੰਗੀ ਦੇ ਚ ਇੱਕ ਕੋਲ ਬਿਠਾਇਆ ਇੱਕ ਸੇਵਾ ਚਲਾਇਆ ਦੋਵਾਂ ਦੇ ਹਿਰਦੇ ਭਾਵ ਨਾਲ ਭਰ ਦਿੱਤੇ ਨੇ ਇਸ ਤਰ੍ਹਾਂ ਨੇ ਗੁਰੂ ਨੇ ਆਪਣੀ ਮਹਿਮਾ ਵਰਤਾਈ ਹੈ ਕਲਾ ਵਰਤਾਈ ਆ ਜੀ ਗੁਰ ਸਿੱਖਾਂ ਇੱਕੋ ਪਿਆਰ ਗੁਰਮਿੱਤਾਂ ਪੁੱਤਾਂ ਭਾਈਆ ਉਸ ਭਾਵ ਦਾ ਸਦਕਾ ਗੁਰਸਿੱਖਾਂ ਦੇ ਵਿੱਚ ਪਿਆਰ ਇੰਜ ਵਰਤਦਾ ਹੈ ਵੱਡਾ ਹੈ ਤਾਂ ਪਿਤਾ ਜਮਾਨ ਹੈ ਬਰਾਬਰ ਦਾ ਹੈ ਤਾਂ ਭਰਾ ਜਮਾਨ ਹੈ ਛੋਟਾ ਹੈ ਤਾਂ ਪੁੱਤਰਾਂ ਦੀ ਤਰ੍ਹਾਂ ਇਸ ਤਰ੍ਹਾਂ ਦਾ ਪਿਆਰ ਹੁੰਦਾ ਹੈ ਇਸ ਤਰ੍ਹਾਂ ਦਾ ਪਿਆਰ ਹੁੰਦਾ ਐਸਾ ਉਹ ਪਿਆਰ پا ਕੇ ਜੋ ਹੈ ਵਿਚੜਦੇ ਨੇ ਉਹ ਭਾਵਨਾ ਇਸ ਤਰ੍ਹਾਂ ਬਣਾ ਦਿੰਦੀ ਆਪਣੇ ਤੋਂ ਜੋ ਵੱਡਾ ਹੈ ਪਿਤਾ ਸਮਾਨ ਦਿਖਾਈ ਦੇਣ ਲੱਗ ਪੈਂਦਾ ਹੈ ਬਰਾਬਰੀ ਦਾ ਹੈ ਬਰਾ ਦਿਖਾਈ ਦੇਣ ਲੱਗ ਪੈਂਦਾ ਹੈ ਛੋਟਾ ਹੈ ਆਪਣੇ ਬੱਚਿਆਂ ਵਰਗਾ ਦਿਖਾਈ ਦੇਣ ਲੱਗ ਪੈਂਦਾ ਉਸ ਦਾ ਹਿਰਦਾ ਸਾਰਿਆਂ ਦੇ ਲਈ ਭਾਵਨਾ ਨਾਲ ਭਰ ਜਾਂਦਾ ਹੈ ਪਿਆਰ ਨਾਲ ਭਰ ਜਾਂਦਾ ਹਾਂਜੀ ਗੁਰ ਸਤਗੁਰੂ ਬੋਲੋ ਸਭ ਗੁਰ ਆਖ ਗੁਰੂ ਜੀ ਵਾਹੀਆ ਸਾਰੇ ਧਨ ਧਨ ਕਰੋ ਗੁਰੂ ਗੁਰੂ ਨੂੰ ਆਖ ਕੇ ਗੁਰੂ ਦਾ ਬਚਨ ਮਨ ਮਨ ਕੇ ਗੁਰੂ ਦਾ ਬਚਨ ਜਪ ਜਪ ਕੇ ਉਸ ਜੀਵਨ ਦੀ ਪ੍ਰਾਪਤੀ ਹੁੰਦੀ ਹੈ ਜਿਹਨੂੰ ਪਰਮ ਜੀਵਨ ਕਹਿੰਦੇ ਨੇ ਉਹ ਗੁਰੂ ਜੀਵਨ ਝੋਲੀ ਦੇ ਜੋ ਹੈ ਪਾ ਦਿੰਦਾ ਹੈ ਧੰਗੁਰੂ ਅਮਰਦਾਸ ਜੀ ਮਹਾਰਾਜ ਪੌੜੀ ਧੰਗੁਰੂ ਰਾਮਦਾਸ ਜੀ ਮਹਾਰਾਜ ਦੀ ਹੈ ਮਹਿਰਾਮਤ ਕਰਨ ਬਖਸ਼ਿਸ਼ ਕਰਨ ਸ਼ਬਦ ਦਾ ਸਾਰ ਸਾਡੇ ਹਿਰਦੇ ਚ ਵਸੇ ਬੋਲ ਚੁਕ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਸਵਾਹਿਗੁਰੂ ਜੀ ਕੀ ਫਤਿਹ ਗਿਆਨ ਦਾ ਸਾਗਰ